Chetna Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪ੍ਰਦੀਪ ਰਾਜਾ। ਨਗਰ ਕੌਂਸਲ ਬਿਲਗਾ ਦੀ ਇਲੈਕਸ਼ਨ ਹੋਈ ਆ, ਉਹਦਾ ਜਿਹੜਾ ਰਿਜ਼ਲਟ ਆਇਆ ਸੀਗਾ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਅੱਠ ਕਾਉਂਸਲਰ ਬਣੇ, ਕਾਂਗਰਸ ਦੇ ਤਿੰਨ, ਇੱਕ ਅਕਾਲੀ ਦਲ ਦਾ, ਇੱਕ BSP ਦਾ। ਤੇ ਪਿਛਲੇ ਦਿਨੀਂ ਜਿਹੜੀ ਪ੍ਰਧਾਨਗੀ ਦੀ ਚੋਣ ਹੋਈ ਆ, ਉਹਦੇ ਵਿੱਚ ਵਾਰਡ ਨੰਬਰ 2 ਤੋਂ ਜਿੱਤੇ ਗੁਰਨਾਮ ਸਿੰਘ ਬਿਲਗਾ, ਉਹ ਪ੍ਰਧਾਨ ਬਣੇ ਆ। ਅੱਜ ਉਹਨਾਂ ਨਾਲ ਇਲੈਕਸ਼ਨ ਦੇ ਸੰਬੰਧ ਵਿੱਚ ਤੇ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੇ ਆਪਣੀ ਪ੍ਰਧਾਨਗੀ ਦੀ ਟਰਮ ਦੇ ਵਿੱਚ ਕਿਹੜੇ-ਕਿਹੜੇ ਕੰਮ ਸੋਚੇ ਹੋਏ ਆ ਤੇ ਕਿਹੜੇ-ਕਿਹੜੇ ਵਿਕਾਸ ਜਿਹੜੇ ਬਿਲਗੇ ਦੇ ਕਰਾਉਣੇ ਆ, ਉਸ ਸੰਬੰਧੀ ਗੱਲ ਕਰਾਂਗੇ। ਦੇਖੋ ਗੁਰਨਾਮ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ ਰਾਜਾ ਜੀ, ਕੀ ਹਾਲ ਚਾਲ ਹੈ? ਠੀਕ ਹੋ ਜੀ?
ਵਧੀਆ ਜੀ। ਗੁਰਨਾਮ ਜੀ, ਬਿਲਗੇ ਦੀ ਇਲੈਕਸ਼ਨ ਬੜੀ ਟਫ ਰਹੀ ਆ ਪਿਛਲੇ, ਤੇ ਕਾਫੀ ਚਰਚਾਵਾਂ ਵੀ ਸੁਣਨ ਨੂੰ ਮਿਲੀਆਂ।
ਜੀ।
ਤੇ ਪਹਿਲਾਂ ਇਹ ਦੱਸੋ ਵੀ ਇਲੈਕਸ਼ਨ ਦੌਰਾਨ ਕਿਸ ਤਰ੍ਹਾਂ ਦੀ ਇਲੈਕਸ਼ਨ ਰਹੀ ਆ ਤੇ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਪੇਸ਼ ਆਈਆਂ ਇਲੈਕਸ਼ਨ ਦੇ ਦੌਰਾਨ, ਤੇ ਕਾਂਗਰਸ, ਅਕਾਲੀ ਦਲ, ਬਸਪਾ ਦਾ ਤੇ ਸਮਝੌਤਾ ਸੀਗਾ ਇੱਥੇ।
ਜੀ। ਪਹਿਲਾਂ ਰਾਜਾ ਜੀ, ਤੁਹਾਡੇ Chetna Channel ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਗਰ ਬਿਲਗਾ, ਜਿਹਨੂੰ ਆਪਾਂ ਗੁਰੂ ਨਗਰੀ ਦੇ ਨਾਂ ਨਾਲ ਵੀ ਜਾਣ ਲਈਏ ਤਾਂ ਆਪਾਂ ਇਹ ਅਤਿਕਥਨੀ ਨਹੀਂ ਹੋਵੇਗੀ, ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਪੰਜਵੀਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਤੇ 78 ਆਜ਼ਾਦੀ ਘੁਲਾਟੀਆਂ ਦਾ ਇਹ ਨਗਰ ਹੋਣ ਕਾਰਨ ਇਸ ਨਗਰ ਦੀ ਅਹਿਮੀਅਤ ਪੰਜਾਬ ਹੀ ਨਹੀਂ, ਦੁਨੀਆ ਭਰ ਦੀ ਰਾਜਨੀਤੀ ਦੇ ਵਿੱਚ ਇੱਕ ਆਪਣਾ ਇੱਕ ਵਿਲੱਖਣ ਪਛਾਣ ਰੱਖਦੀ ਆ। ਤੇ ਇਸ ਨਗਰ ਦੀ ਜਦੋਂ ਚੋਣ ਹੁੰਦੀ ਆ ਤੇ ਇੱਥੇ ਤਕਰੀਬਨ ਸਾਰੀਆਂ ਪਾਰਟੀਆਂ ਜਿੰਨੀਆਂ ਵੀ ਹੈ ਆ, ਉਹਨਾਂ ਦੇ ਇੱਥੇ ਯੂਨਿਟ ਨੇ, ਉਹਨਾਂ ਦੇ ਇੱਥੇ ਸਾਰਿਆਂ ਦੇ ਸੈੱਲ ਨੇ। ਤੇ ਇਸ ਕਰਕੇ ਜਿਹੜੀ ਚੋਣ ਜਿਹੜੀ ਆ, ਇਹ ਇੱਥੇ ਦੀ ਬਹੁਤ ਜ਼ਿਆਦਾ ਰੌਚਕ ਹੋ ਜਾਂਦੀ ਆ। ਮੇਰੇ ਤੁਸੀਂ ਜਾਣਦੇ ਹੋ ਪਹਿਲੇ ਜੀਵਨ ਨੂੰ ਕਿ ਮੈਂ ਪਿਛਲੀ 2017 ਤੋਂ 2022 ਤੱਕ ਵੀ ਬਤੌਰ ਕੌਂਸਲਰ ਵਾਰਡ ਨੰਬਰ 2 ਤੋਂ ਰਿਹਾ। ਤੇ ਉਸ ਤੋਂ ਬਾਅਦ ਇਸ ਇਲੈਕਸ਼ਨ ਦੇ ਵਿੱਚ ਮੇਰਾ ਕੋਈ ਸੱਚ ਦੱਸਾਂ ਤਾਂ ਵੀ ਕੋਈ ਜ਼ਿਆਦਾ ਇਰਾਦਾ ਹੈ ਨਹੀਂ ਸੀ ਇਲੈਕਸ਼ਨ ਲੜਨ ਦਾ।
ਜੀ।
ਪਰ ਉਹ ਮਾਹੌਲ ਇੱਦਾਂ ਦਾ ਬਣਿਆ ਤੇ ਸਰਕਮਸਟਾਂਸ ਇੱਦਾਂ ਦੇ ਬਣ ਗਏ, ਜਿਹਦੇ ਨਾਲ ਮੇਰੇ ਸਾਥੀਆਂ ਨੇ ਫਿਰ ਮੇਰੇ 'ਤੇ ਬਹੁਤ ਇਸ ਗੱਲ ਦਾ ਦਬਾਅ ਬਣਾਇਆ ਵੀ ਕਿ ਆਪਾਂ ਜੇ ਨਗਰ ਨੂੰ ਅੱਗੇ ਲੈ ਕੇ ਜਾਣਾ ਆ ਤੇ ਆਪਾਂ ਨੂੰ ਇਸ ਚੋਣ ਪ੍ਰਕਿਰਿਆ ਦੇ ਵਿੱਚ ਜਾਣਾ ਚਾਹੀਦਾ। ਤੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨਕੋਦਰ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਇਹ ਇਲੈਕਸ਼ਨ ਲੜੀ ਗਈ ਆ, ਤੇ ਉਹਨਾਂ ਨੇ ਵੀ ਇਹ ਕਿਹਾ ਵੀ ਜੇਕਰ ਆਪਾਂ ਨਗਰ ਬਿਲਗਾ ਨੂੰ ਜਿਹੜੇ ਮੁੱਖ ਇੱਥੇ ਦੇ ਮੁੱਦੇ ਨੇ ਜਾਂ ਮੁੱਖ ਇੱਥੇ ਦੀਆਂ ਜਿਹੜੀਆਂ ਲੋੜਾਂ ਪੂਰੀਆਂ ਕਰਨੀਆਂ, ਤਾਂ ਉਹਦੇ ਲਈ ਆਪਣੇ ਚੰਗੇ ਬੰਦਿਆਂ ਦਾ ਕੌਂਸਲ ਦੇ ਵਿੱਚ ਆਉਣਾ ਜ਼ਰੂਰੀ ਆ। ਚਲੋ ਸਾਰਿਆਂ ਦੇ ਸਲਾਹ ਮਸ਼ਵਰੇ ਦੇ ਨਾਲ, ਸਾਰਿਆਂ ਦੀ ਸਹਿਮਤੀ ਦੇ ਨਾਲ ਇਲੈਕਸ਼ਨ ਲੜਨ ਨੂੰ ਅਸੀਂ ਹਾਂ ਕੀਤੀ ਅਤੇ ਸਾਡੀ ਟੀਮ ਨੇ ਬਹੁਤ ਤਕੜੇ ਹੋ ਕੇ ਡੋਰ ਟੂ ਡੋਰ ਕੀਤਾ। MLA ਬੀਬੀ ਮਾਨ ਨੇ ਘਰਾਂ ਦਾ ਇਕੱਲੇ ਇਕੱਲੇ ਦਾ ਦਰਵਾਜ਼ਾ ਖੜਕਾਇਆ ਅਤੇ ਅਸੀਂ 13 ਵਾਰਡਾਂ ਦੇ ਵਿੱਚੋਂ ਤਕਰੀਬਨ 8 ਵਾਰਡਾਂ ਦੇ ਵਿੱਚ ਅਸੀਂ ਇਲੈਕਸ਼ਨ ਜਿੱਤਣ ਦੇ ਵਿੱਚ ਕਾਮਯਾਬ ਰਹੇ। ਅਤੇ ਦੂਸਰੇ ਪਾਸੇ ਜੇ ਸਾਡੇ ਵਿਰੋਧੀ ਗਰੁੱਪ ਦੀ ਤੁਸੀਂ ਗੱਲ ਕਰੋਗੇ ਤਾਂ ਵਿਰੋਧੀ ਗਰੁੱਪ ਨੇ ਜਿੱਦਾਂ ਕਹਿ ਦਈਏ ਕਿ ਇੱਕ ਬੇਢੰਗਾ, ਬੇਜੋੜਾ ਗੱਠਜੋੜ ਇੱਦਾਂ ਦਾ ਕੀਤਾ, ਇਹ ਜਿਹੜਾ ਕਿਸੇ ਪਾਸਿਓਂ ਵੀ ਸੱਤਾ ਦੇ ਤਵਾਜ਼ਨ ਵਿੱਚ ਵਾਜਬ ਨਹੀਂ ਮੰਨਿਆ ਜਾਂਦਾ, ਕਿਉਂਕਿ 1984 ਦੇ ਦੌਰ ਤੋਂ ਬਾਅਦ ਸਿੱਖਾਂ ਨੇ ਜਾਂ ਅਕਾਲੀ ਦਲ ਨੇ ਕਦੀ ਵੀ ਕਾਂਗਰਸ ਨਾਲ ਪੰਜਾਬ ਪੱਧਰ 'ਚ ਕਦੀ ਵੀ ਓਪਨਲੀ ਸਮਝੌਤਾ ਨਹੀਂ ਸੀ ਕੀਤਾ। ਹੋ ਸਕਦਾ ਕਿਤੇ ਕੋਈ ਲੋਕਲ ਪੱਧਰ 'ਤੇ ਅੰਡਰ ਦਾ ਟੇਬਲ ਜਾਂ ਕਹਿ ਦਈਏ ਵੀ ਪਰਦੇ ਪਿੱਛੇ ਤਾਂ ਭਾਵੇਂ ਹੁੰਦੇ ਹੋਣਗੇ, ਪਰ ਓਪਨਲੀ ਪੋਸਟਰ ਲੱਗਣ, ਇੱਕ ਪਾਸੇ ਅਕਾਲੀ ਦਾ ਨਾਂ ਲਿਖਿਆ ਜਾਵੇ, ਦੂਜੇ 'ਤੇ ਕਾਂਗਰਸ ਦਾ ਨਾਂ ਲਿਖਿਆ ਜਾਵੇ, ਇਹ ਜਿਹੜਾ ਬੇਜੋੜ ਜਿੱਦਾਂ ਕਹਿ ਦਈਏ ਕਿ ਗਲਤ ਤਰੀਕੇ ਨਾਲ ਕੀਤਾ ਇੱਕ ਗੱਠਜੋੜ ਸੀਗਾ, ਜਿਹਨੂੰ ਲੋਕਾਂ ਨੇ ਨਕਾਰਿਆ, ਲੋਕਾਂ ਨੇ ਉਹਨੂੰ ਤਵੱਜੋ ਨਹੀਂ ਦਿੱਤੀ।
ਸਿਧਾਂਤਕ ਸਮਝੌਤਾ ਨਹੀਂ ਸੀਗਾ ਇਹ।
ਸਿਧਾਂਤਕ ਨਹੀਂ, ਸਿਧਾਂਤ ਕਿਤੇ ਵੀ ਦੇਖੋ, ਸ਼੍ਰੋਮਣੀ ਅਕਾਲੀ ਦਲ ਤੇ ਤਾਂ ਕਾਂਗਰਸ ਦੇ ਸਿਧਾਂਤ ਜਿਹੜੇ ਸੀਗੇ ਉਹ 1984 ਤੋਂ ਬਾਅਦ ਲੋਕ ਹਜਮ ਨਹੀਂ ਸੀ ਕਰਦੇ। ਲੋਕ ਇਸ ਚੀਜ਼ ਨੂੰ ਸੋਚ ਰਹੇ ਸੀ ਵੀ ਜਿਸ ਪਾਰਟੀ 'ਤੇ ਅਸੀਂ ਇੰਨੇ ਸਾਲਾਂ ਤੋਂ, ਲਗਭਗ 40 ਸਾਲ ਦਾ ਸਮਾਂ ਹੋ ਗਿਆ, ਅਤੇ ਪਾਰਟੀ 'ਤੇ ਏਡੇ ਏਡੇ ਵੱਡੇ ਇਲਜ਼ਾਮ ਸੀਗੇ, ਅੱਜ ਉਹਨਾਂ ਦੇ ਉਮੀਦਵਾਰਾਂ ਨੂੰ ਅਸੀਂ ਵੋਟਾਂ ਕਿੱਦਾਂ ਪਾਈਏ? ਕਿਉਂਕਿ ਇਹ ਲੋਕਲ ਜਿਹੜੀ ਕੁੜੱਤਣ ਸੀਗੀ ਉਹਦਾ ਨਤੀਜਾ ਇਹ ਸਮਝੌਤਾ ਸੀਗਾ, ਸਿਧਾਂਤਕ ਸਮਝੌਤਾ ਨਹੀਂ ਸੀਗਾ। ਅਤੇ ਉਹਦੇ ਵਿੱਚ 6 ਗਰੁੱਪ ਵੱਡੇ ਰਲ ਜਾਣੇ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਬਸਪਾ, ਭਾਜਪਾ ਅਤੇ ਕਾਮਰੇਡਾਂ ਦੇ 2 ਗਰੁੱਪ, ਉਹ ਜਿਹੜੇ ਰਲ ਕੇ ਜਦੋਂ ਇਲੈਕਸ਼ਨ ਲੜਦੇ ਸੀ ਤਾਂ ਉਹ ਗੱਠਜੋੜ ਜਿਹੜਾ ਸੀਗਾ ਉਹਨੂੰ ਲੋਕਾਂ ਨੇ ਪ੍ਰਵਾਨ ਨਹੀਂ ਕੀਤਾ, ਉਹਨੂੰ ਬੂਰ ਨਹੀਂ ਪਿਆ। ਅਤੇ ਇਹ ਹੁਣ ਸਾਡੀ ਰਾਜਨੀਤੀ ਜਿਹੜੀ ਆ, ਲੋਕ ਇੱਦਾਂ ਦੇ ਲੋਕਾਂ ਨੂੰ ਨਹੀਂ ਮੌਕਾ ਦਿੰਦੇ, ਅਤੇ ਸਾਨੂੰ ਸਮਝ ਲੈਣਾ ਚਾਹੀਦਾ ਕਿ ਮੌਕਾ ਪ੍ਰਸਤੀ ਦਾ ਜਿਹੜਾ ਗੱਠਜੋੜ ਹੁੰਦਾ ਆ ਉਹਨੂੰ ਲੋਕ ਨਹੀਂ ਪ੍ਰਵਾਨ ਕਰਦੇ। ਅਤੇ ਗੁਰੂ ਅਰਜਨ ਦੇਵ ਜੀ ਦੀ ਕਿਰਪਾ ਦੇ ਨਾਲ ਸਾਡੇ ਜਿਹੜਾ ਆਮ ਆਦਮੀ ਪਾਰਟੀ ਦੇ ਬੀਬੀ ਇੰਦਰਜੀਤ ਕੌਰ ਮਾਨ ਦਾ ਜਿਹੜਾ ਮਿਹਨਤ ਸੀਗੀ ਉਹਨੂੰ ਫਲ ਮਿਲਿਆ। ਨਾਲ ਇੱਕ ਸਾਡੇ ਕਾਮਰੇਡ ਸੰਤੋਖ ਸਿੰਘ ਜੀ ਜਿਹੜੇ ਜਮਹੂਰੀ ਕਿਸਾਨ ਸਭਾ ਤੋਂ ਆ, ਇੱਕ ਵਾਰਡ 'ਤੇ ਉਹ ਇਲੈਕਸ਼ਨ ਲੜ ਰਹੇ ਸੀਗੇ। ਅਤੇ ਅਸੀਂ ਦੋ ਧਿਰਾਂ ਨਾਲ ਜਾਂ ਕਹਿ ਦਈਏ ਵੀ ਦੋ ਧਿਰਾਂ ਨੇ ਰਲ ਕੇ ਲੋਕਾਂ ਦੇ ਵਿੱਚ ਆਪਣਾ ਮੈਪ ਰੱਖਿਆ, ਆਪਣਾ ਵਿਜ਼ਨ ਰੱਖਿਆ ਜਿਹੜਾ ਆਉਣ ਵਾਲੇ 5 ਸਾਲਾਂ ਲਈ, ਲੋਕਾਂ ਨੇ ਉਹਨੂੰ ਪ੍ਰਵਾਨ ਕੀਤਾ ਜੀ।
ਜਿਸ ਤਰ੍ਹਾਂ ਇਹ ਪ੍ਰਧਾਨਗੀ ਦੇ ਜਿਹੜੀ ਚੋਣ ਹੋਣੀ ਸੀ, ਉਹਦੇ ਵਿੱਚ ਇੱਕ ਗੱਲ ਸੁਣਨ ਨੂੰ ਮਿਲੀ ਵੀ ਇੱਕ ਸਿੰਗਰ ਹੈ ਇੱਥੇ ਬਲਰਾਜ ਬਿਲਗਾ, ਉਹਦੇ ਵੱਲੋਂ ਕੋਈ ਖਰੀਦੋ ਫਰੋਖਤ ਵੀ ਜਿਹੜੀ ਐਮਸੀਆਂ ਦੀ ਕੀਤੀ ਗਈ ਆ, ਕਿਉਂਕਿ ਉਹ ਆਪਣੇ ਧੜੇ ਦਾ ਪ੍ਰਧਾਨ ਚਾਹੁੰਦੇ ਸੀਗੇ।
ਜੀ, ਜੀ, ਜੀ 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 ਜੀ। ਉਹ ਇਸ ਤਰ੍ਹਾਂ ਸੀਗੀ ਕਿ ਜਦੋਂ ਉਹ ਦੂਸਰੇ ਗਰੁੱਪ ਨੂੰ ਜਾਂ ਉਸ ਵਿਰੋਧੀ ਧੜੇ ਨੂੰ ਜਦੋਂ 5 ਮਿਲੇ ਅਤੇ ਸਾਡੇ 8 ਕੌਂਸਲਰ ਜਿੱਤ ਚੁੱਕੇ ਸੀਗੇ, ਅਤੇ ਉਹਨਾਂ ਨੇ ਲੋਕਾਂ ਦੇ ਜਿਹੜਾ ਫਤਵੇ ਦੀ ਫੇਰ ਕਹਿੰਦੇ ਹੁੰਦੇ ਆ ਉਲੰਘਣਾ ਕੀਤੀ ਜਾਂ ਪ੍ਰਵਾਨ ਨਹੀਂ ਕੀਤਾ ਵੀ ਲੋਕਾਂ ਨੇ ਫਤਵਾ ਦੇ ਦਿੱਤਾ, ਅਸੀਂ ਹੁਣ ਚੁੱਪ ਕਰਕੇ ਘਰ ਬਹਿ ਜਾਈਏ। ਕੁਛ ਵਿਰੋਧੀ ਸੀਗੇ ਜਿਨ੍ਹਾਂ ਨੇ ਕਿਸੇ ਬਾਜ਼ਾਰ ਦੇ ਵਿੱਚ ਦੁਕਾਨ 'ਤੇ ਇਕੱਠੇ ਹੋ ਕੇ ਕੋਈ 15 ਤੋਂ 20 ਲੱਖ ਰੁਪਏ ਦੀ ਰਕਮ ਕਲੈਕਟ ਕੀਤੀ, ਇਕੱਠੀ ਕੀਤੀ। ਉਸ ਤੋਂ ਬਾਅਦ ਜਿਹੜੇ ਸਾਡੇ 7 ਨੰਬਰ ਵਾਰਡ ਦੇ ਕੌਂਸਲਰ ਸੀਗੇ ਅਤੇ ਉਹਨਾਂ ਦੇ ਪਰਿਵਾਰ ਤੱਕ ਪਹੁੰਚ ਕੀਤੀ ਕਿ ਤੁਸੀਂ ਸਾਤੋਂ ਜੋ ਰਕਮ ਦੇ ਵਿੱਚ ਲੈਣਾ ਤਾਂ ਅਸੀਂ ਤੁਹਾਨੂੰ ਦੇ ਦੇ ਸਕਦੇ ਹਾਂ ਅਤੇ ਤੁਸੀਂ ਸਾਡੇ ਵੱਲ ਆ ਜਾਓ। ਇਸੇ ਤਰ੍ਹਾਂ ਇੱਕ ਸਾਡੇ ਵਾਰਡ ਨੰਬਰ 1 ਤੋਂ ਬੀਬੀ ਬਲਵੀਰ ਕੌਰ ਆ, ਉਹਨੂੰ ਇੱਥੇ ਇੱਕ ਸਾਡੇ ਗੁਰਦੁਆਰਾ ਸਾਹਿਬ ਆ, ਉੱਥੇ ਸੱਦ ਕੇ ਧਮਕਾਇਆ ਗਿਆ ਵੀ ਤੇਰੇ 'ਤੇ ਤਾਂ ਅਸੀਂ ਕੇਸ ਕਰਾਂਗੇ ਜਾਂ ਕੁਛ ਕਰਾਂਗੇ। ਇਸ ਤਰ੍ਹਾਂ ਸਾਡੇ ਵਾਰਡ ਨੰਬਰ 13 ਦੇ ਵਿੱਚ ਉਹਨਾਂ ਦੇ ਘਰ ਜਾ ਕੇ ਕੋਈ ਬੰਦੇ ਗਏ ਜਿਨ੍ਹਾਂ ਨੇ ਜਾ ਕੇ ਕਿਹਾ ਵੀ ਤੁਹਾਨੂੰ 10 ਮਰਲੇ ਦੇ ਪਲਾਟ ਦੇਵਾਂਗੇ, ਤੁਹਾਨੂੰ 20 ਲੱਖ ਰੁਪਈਆ ਦੇਵਾਂਗੇ। ਇਸ ਤਰ੍ਹਾਂ ਦੇ ਬਲਾ ਬਲਾ ਜਿੱਦਾਂ ਕਹਿ ਦਈਏ ਇੱਕ 3 ਨੰਬਰ ਵਾਰਡ ਦੇ ਵਿੱਚ ਵੀ ਇੱਦਾਂ ਦੀਆਂ ਕੋਈ ਗੱਲਾਂ ਕੀਤੀਆਂ ਗਈਆਂ, ਪਰ ਕਿਸੇ ਨੇ ਵੀ ਉਸ ਚੀਜ਼ ਨੂੰ ਹਾਂ ਨਹੀਂ ਕੀਤੀ। ਪਰ ਫਿਰ ਵੀ ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਕੁਛ ਤੁਸੀਂ ਆਫਰ ਕਰੋ, ਇਹ ਕਾਨੂੰਨ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਭਾਰਤ ਦਾ ਸੰਵਿਧਾਨ ਇਹ ਕਹਿੰਦਾ ਹੈ ਕਿ ਲੋਕ ਮੱਤ ਨੂੰ ਖਰੀਦਣ ਵਾਲਾ ਉਹ ਕ੍ਰਾਈਮ ਆ ਬੰਦਾ ਕਰਨ ਵਾਲਾ, ਅਤੇ ਉਹ ਕ੍ਰਾਈਮ ਦੇ ਵਿੱਚ ਜੇ ਕੋਈ ਸ਼ਮਲਿਤ ਪਾਇਆ ਜਾਂਦਾ ਆ ਅਤੇ ਉਹਦੇ 'ਤੇ ਸੰਵਿਧਾਨ ਦੇ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਆ। ਅਤੇ ਅਸੀਂ ਉਹਦੀ ਦਰਖਾਸਤ ਦਿੱਤੀ। ਦਰਖਾਸਤ ਦੇ ਕੇ ਤਾਂ ਫਿਰ ਸਾਡਾ ਪ੍ਰੋਸੈਸ ਸੀਗਾ ਪ੍ਰਧਾਨਗੀ ਦਾ, ਤਾਂ ਅਸੀਂ ਉਹਦੇ ਵਿੱਚ ਰੁੱਝੇ ਰਹੇ ਹਾਂ। ਅਤੇ ਹੁਣ ਅਸੀਂ ਇੱਕ ਦੋ ਦਿਨ ਦੇ ਵਿੱਚ ਉਹਨਾਂ ਦੇ ਬਿਆਨ ਜਿਹੜੇ ਕੁਛ ਹੋ ਗਏ ਨੇ, ਕੁਛ ਹੋਰ ਬਿਆਨ ਕਰਾ ਰਹੇ ਹਾਂ ਅਤੇ ਬਿਆਨ ਕਰਾ ਕੇ ਅਤੇ ਜਿਹੜੀ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਊਗੀ ਉਹ ਬਣਦੀ ਅਸੀਂ ਜ਼ਰੂਰ ਕਰਾਵਾਂਗੇ।
ਇਲੈਕਸ਼ਨ ਦਾ ਜਿਹੜਾ ਪ੍ਰੋਸੈਸ ਬੜਾ ਟਫ ਹੁੰਦਾ ਇਲੈਕਸ਼ਨਾਂ ਦਾ, ਇਲੈਕਸ਼ਨਾਂ ਦੇ ਕਿਸੇ ਨੂੰ ਵੋਟ ਨੂੰ ਕਨਵਿੰਸ ਕਰਨਾ ਬੜਾ ਔਖਾ ਹੁੰਦਾ ਆ।
ਜੀ ਜੀ ਜੀ
ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਆ, ਉਸ ਦਾ ਵੀ ਤੁਹਾਨੂੰ ਬੈਨੀਫਿਟ ਮਿਲਿਆ ਹੋਣਾ ਫਿਰ, ਤੇ ਮੁਸ਼ਕਲਾਂ ਕਿਸ ਤਰ੍ਹਾਂ ਦੀਆਂ ਆਈਆਂ?
ਜੀ, ਬਿਲਕੁਲ ਜੀ। ਮੁਸ਼ਕਲਾਂ ਇਸ ਤਰ੍ਹਾਂ ਆ ਵੀ ਸਾਡੇ ਕੋਲ ਇੱਕ ਵਿਜ਼ਨ ਸੀਗਾ, ਸਾਡੇ ਕੋਲ ਇੱਕ ਬਿਲਗੇ ਨੂੰ ਅੱਗੇ ਲਿਜਾਣ ਲਈ ਮੈਪ ਸੀਗਾ। ਸਾਡੇ ਕੋਲ ਖੇਡਾਂ ਦੇ ਖੇਤਰ ਵਿੱਚ ਸ਼੍ਰੀ ਗੁਰੂ ਅਰਜਨ ਦੇਵ ਕਬੱਡੀ ਅਕੈਡਮੀ ਦੇ ਨਾਂ 'ਤੇ ਅਸੀਂ ਪਿਛਲੇ ਲਗਭਗ 2008 ਤੋਂ ਲੈ ਕੇ ਕੋਵਿਡ ਤੱਕ 2020 ਤੱਕ ਅਸੀਂ ਲਗਾਤਾਰ 10 ਟੂਰਨਾਮੈਂਟ ਕਰਾਏ ਨੇ। ਖੇਡਾਂ ਦੇ ਰੁਝਾਨ ਨੂੰ ਅੱਗੇ ਰੱਖਦੇ ਹਾਂ ਅਸੀਂ। ਜਦੋਂ 2012 'ਚ ਭਰਤੀ ਹੋਈ, 2016 'ਚ ਭਰਤੀ ਹੋਈ ਪੰਜਾਬ ਪੁਲਿਸ ਦੀ, ਇੱਥੇ ਅਸੀਂ ਲੜਕੀਆਂ ਨੂੰ ਟ੍ਰੇਨਿੰਗ ਦੇਣ ਲਈ ਬੜੇ ਯਤਨ ਕੀਤੇ, ਉਪਰਾਲੇ ਕੀਤੇ। ਸਾਡੀ ਬਹੁਤ ਵੱਡੀ ਟੀਮ ਹੈ ਸਾਡੇ ਪਿੱਛੇ ਇੱਕ, ਅਤੇ ਅਸੀਂ ਹਮੇਸ਼ਾ ਹੀ ਖੇਡਾਂ ਨੂੰ ਪ੍ਰਮੋਟ ਕਰਨ ਲਈ, ਉਸ ਤੋਂ ਬਾਅਦ ਅਸੀਂ ਵਾਤਾਵਰਨ ਨੂੰ ਪ੍ਰਮੋਟ ਕਰਨ ਲਈ, ਜਿੰਨਾ ਬਿਲਗੇ ਦੇ ਵਿੱਚ ਤੁਸੀਂ ਸੜਕਾਂ 'ਤੇ ਲੱਗੇ ਹੋਏ ਰੁੱਖ ਦੇਖੋਗੇ, ਉਹ ਪਿਛਲੇ 2008 ਤੋਂ ਲੈ ਕੇ ਸਾਡਾ 2020 ਤੱਕ ਦਾ ਉਹ ਸਾਡਾ ਇੱਕ ਬਹੁਤ ਵੱਡਾ ਇੱਕ ਮਿਸ਼ਨ ਸੀਗਾ। ਬਿਲਗੇ ਤੋਂ ਮੁਆਈ ਰੋਡ 'ਤੇ ਬਿਲਗੇ ਸਕੂਲ ਦੀ ਤੁਸੀਂ ਗਰਾਊਂਡ ਦੇਖ ਲਓ ਕਦੇ, ਉਹ ਇੱਕ ਸਾਡੇ ਇੱਕ ਲੋਕਾਂ ਨੇ ਉਹ ਕੰਮਾਂ ਨੂੰ ਪ੍ਰਵਾਨਗੀ ਦਿੱਤੀ ਇਸ ਇਲੈਕਸ਼ਨ ਦੇ ਵਿੱਚ। ਅਸੀਂ ਲੋਕਾਂ 'ਚ ਕੋਈ ਵਿਜ਼ਨ ਲੈ ਕੇ ਗਏ ਹਾਂ। ਅਸੀਂ ਲੋਕਾਂ 'ਚ ਗੱਲ ਰੱਖੀ ਕਿ ਅਸੀਂ ਬਿਲਗੇ ਦੀ ਵੱਡੀ ਸਮੱਸਿਆ ਰਿੰਗ ਰੋਡ ਦੀ ਆ, ਅਸੀਂ ਉਹਦੇ ਲਈ ਇੱਕ ਰੋਡ ਮੈਪ ਬਣਾ ਰਹੇ ਹਾਂ। MLA Bibi Inderjit Kaur Mann ਉਹ ਲਈ ਬੜਾ ਸਿਰ ਤੋੜ ਯਤਨ ਕਰ ਰਹੇ ਨੇ। CM ਤੱਕ ਇਹ ਸਾਰੀ ਸਾਡੀ ਫਾਈਲ ਗਈ। ਉਹ ਤੋਂ ਬਾਅਦ PWD ਵਿਭਾਗ ਪਿਛਲੇ ਦਿਨੀਂ ਆਣ ਕੇ ਸਰਵੇ ਕਰਕੇ ਗਿਆ ਅਤੇ ਉਹ ਸਾਰਾ ਜਿਹੜਾ ਸਾਡਾ ਰਿੰਗ ਰੋਡ ਦਾ ਕੰਸੈਪਟ ਆ, ਉਹ ਇਸ ਵੇਲੇ ਸਿਰਫ ਵਿੱਤ 'ਤੇ ਖੜ੍ਹਾ ਆ। ਮਤਲਬ ਕਹਿਣ ਦੀ ਵੀ ਉਹਦਾ ਕੋਈ ਲਗਭਗ 80-85 ਕਰੋੜ ਦਾ ਜਿਹੜਾ ਹੈਗਾ ਆ ਬਜਟ ਆ, ਤੇ ਉਹ ਹੁਣ ਸਾਡੇ MLA ਸਾਹਿਬ ਵਿੱਤ ਮੰਤਰੀ ਚੀਮਾ ਜੀ ਨੂੰ ਮਿਲੇ ਸੀਗੇ ਤੇ ਉਹਨਾਂ ਨੇ ਫਿਰ ਇਹ ਹਰਪਾਲ ਸਿੰਘ ਚੀਮਾ ਨੇ ਇਹ ਕਿਹਾ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਆ ਜਿਹੜਾ ਮੂਹਰਲਾ ਬਜਟ ਆ ਰਿਹਾ, ਬਜਟ ਦੇ ਵਿੱਚ ਏਡੀ ਰਕਮ ਅਸੀਂ ਪਾ ਸਕਦੇ ਹਾਂ, ਤੇ ਜੇ ਬਜਟ ਵਿੱਚ ਰਕਮ ਸਾਡੀ ਹੋ ਜਾਂਦੀ ਤਾਂ ਲਗਭਗ ਸਾਡਾ ਰਿੰਗ ਰੋਡ ਦਾ ਜਿਹੜਾ ਆ ਬਹੁਤ ਵੱਡਾ ਸਾਡੇ ਲਈ ਇੱਕ ਇਹ ਬਿਲਗੇ ਦੀ ਤਰੱਕੀ ਜਿਹੜੀ ਰੋਕੀ ਖੜਾ ਆ, ਰਸਤਿਆਂ ਵਾਲਾ ਮੈਟਰ ਆ, ਤਾਂ ਰਿੰਗ ਰੋਡ ਬਣ ਗਿਆ ਤਾਂ ਸਮਝ ਲਓ ਵੀ ਸਾਡਾ ਸਾਰੇ ਬਿਲਗੇ ਦਾ ਜੀਵਨ ਸਫਲਾ ਹੋ ਜਾਊਗਾ। ਹਾਂਜੀ।
ਜਿਸ ਤਰ੍ਹਾਂ ਬਿਲਗਾ ਜਿਹੜਾ ਆ ਨਸ਼ੇ ਦਾ ਵੀ ਗੜ੍ਹ ਰਿਹਾ ਆ ਇਹ ਕਈ ਤਰ੍ਹਾਂ ਦੀ ਨਿਊਜ਼ਾਂ ਇੱਥੋਂ ਸੁਣਨ ਨੂੰ ਮਿਲਦੀਆਂ, ਇੱਥੇ ਚਿੱਟੇ ਦੀ ਹੋਮ ਡਿਲੀਵਰੀ ਤੱਕ ਹੁੰਦੀ ਰਹੀ ਆ, ਕੁੜੀਆਂ ਵੀ ਇੱਥੇ ਹੋਮ ਡਿਲੀਵਰੀ ਕਰਦੀ ਰਹੀਆਂ।
ਜੀ। ਜੀ, ਜੀ, ਜੀ। ਜੀ। ਬਿਲਕੁਲ।
ਤੇ ਤੁਸੀਂ ਬਿਲਗੇ ਦੇ ਪ੍ਰਧਾਨ ਬਣੇ ਆ, ਕਿਸ ਤਰ੍ਹਾਂ ਦਾ ਹੁਣ ਮਾਹੌਲ ਹੁੰਦਾ?
ਅਸੀਂ ਇਹਦੇ ਰਾਜਾ ਜੀ ਇਹਦੇ ਸੰਬੰਧ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਸਾਡੇ ਵਿਰੋਧੀ ਗਰੁੱਪਾਂ ਨੇ ਜਿੱਦਾਂ ਕਹਿ ਦਈਏ ਮਾੜੀ ਸ਼ਬਦਾਵਲੀ ਬੜੀ ਵਰਤੀ, ਪਰ ਉਹ ਇਹ ਗੱਲਾਂ ਭੁੱਲ ਗਏ ਨੇ ਕਿ ਇਹ ਜਿਹੜਾ ਮਾਹੌਲ ਪੈਦਾ ਹੋਇਆ ਇਹ ਕਿਹਨਾਂ ਦੀਆਂ ਸਰਕਾਰਾਂ 'ਚ ਹੋਇਆ, ਠੀਕ ਹੈ ਨਾ, ਕਿਹਨਾਂ ਦੀਆਂ ਸਰਕਾਰਾਂ 'ਚ ਹੋਇਆ।
ਹਾਂਜੀ।
2012 ਤੋਂ ਬਾਅਦ ਜਿਸ ਤਰ੍ਹਾਂ ਹੜ੍ਹ ਆ ਗਿਆ, 40 ਦੇ ਕਰੀਬ ਸਾਡੇ ਨੌਜਵਾਨ ਵੀ ਇੱਥੋਂ ਜਿਹੜੇ ਆ ਉਹ ਅਲਵਿਦਾ ਕਹਿ ਗਏ ਆਪਣੀ ਜ਼ਿੰਦਗੀ ਨੂੰ, ਹੈ ਨਾ। ਤੇ ਉਹ ਉਸ ਵੇਲੇ ਕੌਣ ਮਹੀਨੇ ਲੈਂਦਾ ਸੀ, ਕੌਣ ਬਿਲਗੇ ਦੀਆਂ ਚੇਅਰਮੈਨੀਆਂ ਹਟਾਉਂਦਾ ਸੀ, ਕਿਹਦੀਆਂ ਸਰਕਾਰਾਂ ਸੀ, ਕਿਹਦੀਆਂ ਚਲੰਤਾਂ ਸੀਗੀਆਂ। ਉਸ ਵੇਲੇ ਦਾ ਮਾਹੌਲ ਜਿਹੜਾ ਆ ਉਹਦਾ ਖਮਿਆਜਾ ਹੀ ਫਿਰ 2017 'ਚ ਭੁਗਤਿਆ। ਐਸੇ ਪੈਰ ਉਖੜੇ ਆ ਕਿ ਹਜੇ ਤੱਕ ਪੈਰ ਲੱਗ ਨਹੀਂ ਰਹੇ ਇਹ। ਤੇ ਇੱਦਾਂ ਕਰਕੇ ਜਿਹੜੇ ਬੀਜ ਕੰਡੇ ਬੀਜੇ ਆ ਉਹ ਉਹਨਾਂ ਨੂੰ ਚੁਗਣ ਲਈ ਸਮਾਂ ਲੱਗੂਗਾ। ਸਾਡੇ ਹਲਕਾ ਵਿਧਾਇਕ ਨੇ ਜਿਸ ਦਿਨ ਜਿੱਤੇ ਉਹ ਨੈਕਸਟ ਡੇ ਸਾਡੀ ਯੂਨਿਟ ਦੀ ਮੀਟਿੰਗ ਸੱਦ ਕੇ ਉਹਨੇ ਸਾਡੇ ਕੋਲ ਇੱਕ ਪਲਾਨ ਮੰਗਿਆ ਕਿ ਅਸੀਂ ਇੱਕ ਦਿਨ ਵੀ ਜਾਇਆ ਨਹੀਂ ਜਾਣ ਦੇਣਾ। ਤੇ ਅਸੀਂ ਉਹਦੇ 'ਤੇ ਇੱਕ ਆਪਣੀਆਂ ਕਮੇਟੀਆਂ ਬਣਾਈਆਂ ਨੇ ਜਿਹੜੀਆਂ ਸਾਡੇ ਵਿੱਚ ਪਾਰਟੀ ਵਰਕਰ ਵੀ ਹੋਣਗੇ, ਜਿਹਦੇ ਵਿੱਚ ਸਾਡੇ ਨਾਲ ਸਾਡੀ ਇੱਕ ਇਨੋਵੇਟਿਵ ਕਮੇਟੀ ਹੈ ਜਿਹਦੇ 'ਚ ਸਰਬ ਪਾਰਟੀ ਬੰਦੇ ਨੇ, ਹਰ ਪਾਰਟੀ ਦੇ, ਚਾਹੇ ਕੋਈ ਕਮਿਊਨਿਸਟ ਹੈ, ਚਾਹੇ BSP ਦਾ, ਚਾਹੇ ਕਾਂਗਰਸੀ, ਚਾਹੇ ਅਕਾਲੀ ਆ, ਜਿਹੜੇ ਬੁੱਧੀਜੀਵੀ ਲੋਕ ਨੇ, ਪੜ੍ਹੇ ਲਿਖੇ ਨੇ, ਰਿਟਾਇਰਡ ਨੇ, ਜਿਨ੍ਹਾਂ ਕੋਲ ਇੱਕ ਬਿਲਗੇ ਨੂੰ ਅੱਗੇ ਲਿਜਾਣ ਲਈ ਇੱਕ ਮੈਪ ਆ ਜਾਂ ਸੋਚ ਸਮਝ ਆ, ਉਹ ਮੈਂਬਰ ਵੀ ਸਾਡੇ ਨਾਲ ਹੋਣਗੇ। ਘੱਟੋ ਘੱਟ ਅਸੀਂ 4 ਹੈੱਡ ਬਣਾਏ ਨੇ, ਇੱਕ ਸਿੱਖਿਆ ਦਾ ਅਤੇ ਖੇਡ ਦਾ, ਦੂਸਰਾ ਸਿਹਤ ਦਾ ਵੀ ਸਾਡੇ ਹਸਪਤਾਲਾਂ ਦਾ ਜਾਂ ਹੋਰ ਸਿਹਤ ਦੀਆਂ ਚੀਜ਼ਾਂ ਨੂੰ ਲੈ ਕੇ, ਇੱਕ ਵਾਤਾਵਰਨ ਦਾ, ਉਸ ਤੋਂ ਬਾਅਦ ਇੱਕ ਇਹ ਨਸ਼ਾ ਵਿਰੋਧੀ ਮੁਹਿੰਮ ਜਿਹੜੀ ਚਲਾਉਣੀ ਆ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਕਾਫੀ ਗੰਭੀਰ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡੇ ਪੱਧਰ 'ਤੇ ਪੁਲਿਸ ਡਿਪਾਰਟਮੈਂਟ ਦੇ DSP ਸਾਹਿਬ ਜਿਹੜੇ ਸਾਡੇ ਹਲਕਾ ਫਿਲੌਰ ਨੂੰ ਲੱਗਦੇ ਨੇ, ਹੋ ਸਕਦਾ ਅਸੀਂ ਵੱਡੇ ਅਫਸਰਾਂ ਨਾਲ ਵੀ ਰਾਬਤਾ ਕਰਕੇ ਅਸੀਂ ਆਪਣੇ ਵੱਲੋਂ ਉਹਨਾਂ ਨੂੰ ਸਹਿਯੋਗ ਦੇਣ ਦੀ ਜਿਹੜੀ ਆ ਸਾਰੀ ਜਿਹੜੀ ਪਲਾਨ ਕਰ ਲਿਆ ਆ ਤੇ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜੇ ਨੌਜਵਾਨ ਆ ਇਸ ਜਿੱਦਾਂ ਕਹਿ ਦਈਏ ਜਿਲਤ ਵਿੱਚ ਫਸ ਚੁੱਕੇ ਆ, ਉਹ ਤਾਂ ਬਿਮਾਰ ਨੇ, ਉਹ ਪੀੜਤ ਨੇ। ਹੁਣ ਨੌਜਵਾਨ ਜਿਹੜੇ ਫਸ ਚੁੱਕੇ ਨੇ ਉਹਨਾਂ ਦਾ ਇਲਾਜ ਜਿਹੜਾ ਹੋਣਾ ਉਹ ਬਹੁਤ ਜ਼ਰੂਰੀ ਆ। ਅਸੀਂ ਕੁਛ ਪ੍ਰਾਈਵੇਟ ਸੰਸਥਾਵਾਂ ਨਾਲ ਵੀ ਰਾਬਤਾ ਕੀਤਾ ਆ, ਕੁਛ ਸਰਕਾਰੀ ਹਸਪਤਾਲ ਜਿਹੜਾ ਆਪਣਾ ਸਿਵਲ ਹਸਪਤਾਲ ਆ ਉਹਨਾਂ ਦਾ ਇੱਕ ਯੂਨਿਟ ਵੀ ਜਲੰਧਰ ਚੱਲਦਾ ਆ, ਤੇ ਅਸੀਂ ਉਹਨਾਂ ਦੇ ਮਾਪਿਆਂ ਨੂੰ ਸਹਿਯੋਗ ਲੈ ਕੇ, ਕਿਉਂਕਿ ਦੇਖੋ ਜਦੋਂ ਬੱਚਾ ਬਿਮਾਰ ਆ ਤਾਂ ਉਹਦੇ ਵਿੱਚ ਘਰਦਿਆਂ ਦਾ ਸਹਿਯੋਗ ਯੋਗਦਾਨ ਬਹੁਤ ਜ਼ਰੂਰੀ ਆ। ਤੇ ਅਸੀਂ ਕੋਸ਼ਿਸ਼ ਪਹਿਲੇ ਪੜਾਅ ਦੇ ਵਿੱਚ ਇਹ ਕਰਾਂਗੇ ਕਿ ਜਿਹੜੇ ਬੱਚੇ ਇਸ ਜਿੱਲਤ 'ਚ ਫਸ ਚੁੱਕੇ ਆ ਤਾਂ ਉਹਨਾਂ ਨੂੰ ਕੱਢੀਏ, ਉਹਨਾਂ ਦਾ ਇਲਾਜ ਕਰਾਈਏ। ਅੱਛਾ, ਜੇ ਕੋਈ ਵਾਕਿਆ ਹੀ ਇਸ ਗੱਲ ਦਾ ਤਹੱਈਆ ਕਰ ਲਵੇ ਵੀ ਮੈਂ ਸੁਧਰਨਾ ਹੀ ਨਹੀਂ ਗਾ ਤਾਂ ਮੈਂ ਸਮਾਜ ਦੇ ਵਿੱਚ ਹੋਰ ਵੀ ਗੰਦਗੀ ਫੈਲਾਉਣੀ ਆ, ਤੇ ਉਹਨਾਂ 'ਤੇ ਫਿਰ ਕਾਨੂੰਨ ਮੁਤਾਬਕ ਜਿਹੜੀ ਸਖਤੀ ਵਰਤੀ ਜਾਊਗੀ ਤੇ ਅਸੀਂ ਸਹਿਯੋਗ ਜਿਹੜਾ ਮਾਪਿਆਂ ਦਾ।
ਇਸ ਤਰ੍ਹਾਂ ਤਾਂ ਨਹੀਂ ਹੋਊਗਾ ਪ੍ਰਧਾਨ ਜੀ ਨੂੰ ਫੋਨ ਆਉਂਦਾ ਆ ਵੀ ਜਿੱਦਾਂ ਵੋਟਰ ਆ, ਤੁਹਾਡੇ ਸਪੋਰਟਰ ਆ, ਵੀ ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਥਾਣੇ ਵਿੱਚ ਜਾਓ?
ਜੀ, ਇਸ ਗੱਲ ਦਾ ਸ਼ਾਇਦ ਆਪਾਂ ਹੁਣੇ ਹੁਣੇ ਹੀ ਤੁਸੀਂ ਇੱਕ ਦ੍ਰਿਸ਼ ਦੇਖਿਆ ਹੀ ਆ ਵੀ ਆਪਾਂ ਜਿਹੜੇ ਸਾਡੇ ਨਾਲ ਨੌਜਵਾਨ ਚੰਗੇ ਜੁੜੇ ਹੋਏ ਆ, ਉਹਨਾਂ ਨੂੰ ਵੀ ਸੁਨੇਹਾ ਇਸ ਗੱਲ ਦਾ ਦੇ ਦਿੱਤਾ ਵੀ ਆਪਣੇ ਆਸੇ-ਪਾਸੇ ਇਸ ਗੱਲ ਦਾ ਖਿਆਲ ਰੱਖੋ ਵੀ ਜਿਹੜਾ ਵੀ ਬੱਚਾ ਕਿਤੇ ਗਲਤੀ ਨਾਲ ਜਾਂ ਕਿਸੇ ਤਰ੍ਹਾਂ ਵੀ ਇਸ ਗੱਲ ਦੇ ਵਿੱਚ ਸ਼ਾਮਲ ਪਾਇਆ ਜਾਂਦਾ ਤਾਂ ਉਹਨਾਂ ਨੂੰ ਪਹਿਲਾਂ ਹੀ ਅਗਾਹ ਕਰ ਦਿਓ ਵੀ ਇਹ ਜਿਹੜਾ ਮਾੜਾ ਕੰਮ ਹੈ ਛੱਡ ਦਿਓ, ਨਹੀਂ ਤਾਂ ਜਿੱਦਣ ਕਿਤੇ ਕਾਨੂੰਨ ਦੇ ਸ਼ਿਕੰਜੇ 'ਚ ਤੁਸੀਂ ਆ ਗਏ, ਤੁਹਾਡੇ ਮਗਰ ਨਹੀਂ ਤੁਰਨਾ। ਇੱਕ ਸੌਰਾ ਜੀ ਵੱਡੀ ਗੱਲ ਕੀਤੀ ਜਿਹੜੀ ਪਿਛਲੇ ਦਿਨੀ ਅਸੀਂ, ਉਹ ਸਾਡੀ ਹਜੇ ਪਲੇਠੀ ਮੀਟਿੰਗ ਹੋਈ ਨਹੀਂ, ਉਹਦੇ ਵਿੱਚ ਅਸੀਂ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕਰਾਂਗੇ ਵੀ ਸਾਡੇ ਜਿੱਤੇ ਹੋਏ ਜਿਹੜੇ 13 ਕੌਂਸਲਰ ਨੇ ਤੇ ਅਸੀਂ ਉੱਥੇ ਇੱਕ ਸਹਿਮਤੀ ਇਹ ਬਣਾਵਾਂਗੇ ਕਿ ਚਾਹੇ ਚੋਰੀ ਚਕਾਰੀ ਵਾਲੇ ਹੋਣ ਤੇ ਚਾਹੇ ਨਸ਼ੇ ਵਾਲੇ ਹੋਣ, ਵੀ ਘੱਟੋ ਘੱਟ ਸਾਡੇ 13 ਵਿੱਚੋਂ ਇਹਨਾਂ ਦੀ ਜ਼ਮਾਨਤ ਕਰਾਉਣ ਲਈ, ਇਹਨਾਂ ਦੀ ਜ਼ਮਾਨਤ ਦੇ ਉੱਤੇ ਮੋਹਰ ਲਾਉਣ ਲਈ, ਸਾਈਨ ਕਰਨ ਲਈ ਸਾਡੇ ਚੋਂ ਕੋਈ ਨਹੀਂ ਜਾਊਗਾ। ਉਹਦੇ ਨਾਲ ਇਹ ਨਹੀਂ ਹੋਊਗਾ ਵੀ ਕੋਈ ਬਹੁਤ ਵੱਡਾ ਉਹਨਾਂ ਨੂੰ ਉਹ ਹੋ ਜਾਊਗਾ, ਪਰ ਸਾਡੀ ਇੱਕ ਲੋਕਾਂ 'ਚ ਮੈਸੇਜ ਆਊਗਾ ਵੀ ਅਸੀਂ ਇੱਦਾਂ ਦੇ ਬੰਦੇ ਦੇ ਮਗਰ ਨਹੀਂ ਤੁਰਾਂਗੇ।
ਇੱਥੇ ਸਹਿਮਤੀ ਬਣ ਗਈ ਫਿਰ?
ਬਣੂਗੀ ਜੀ, ਸਾਡੀ ਪਲੇਠੀ ਮੀਟਿੰਗ ਹੋ ਰਹੀ ਆ, ਅਸੀਂ ਉਹਦੇ ਵਿੱਚ ਆਪਣਾ ਏਜੰਡਾ ਰੱਖ ਲਿਆ ਤੇ ਉਹਦੇ ਵਿੱਚ ਮੈਨੂੰ ਲੱਗਦਾ ਵੀ ਸ਼ਾਇਦ ਭਾਵੇਂ ਸਾਡੇ ਵਿਰੋਧੀ ਗਰੁੱਪ ਦੇ ਕੌਂਸਲਰ ਵੀ ਹੋਣ ਤੇ ਉਹ ਇਸ ਗੱਲ ਤੋਂ ਇਨਕਾਰ ਨਹੀਂ ਕਰਨਗੇ। ਤੇ ਅਸੀਂ ਕੋਸ਼ਿਸ਼ ਕਰਾਂਗੇ ਜੀ ਇਸ ਤਰ੍ਹਾਂ ਦਾ ਇੱਕ ਲੋਕਾਂ 'ਚ ਮੈਸੇਜ ਜਾਣਾ ਚਾਹੀਦਾ ਵੀ ਜਿਹੜਾ ਗਲਤ ਕੰਮ ਹੈ ਉਹਦੇ ਮਗਰ ਸਾਡੇ ਕਿਸੇ ਮੋਹਤਬਾਰ ਬੰਦੇ ਨੇ ਨਹੀਂ ਆਉਣਾ। ਤੇ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਇਹਨਾਂ ਨੂੰ ਹੌਲੀ ਹੌਲੀ ਟਾਈਮ ਜ਼ਰੂਰ ਲੱਗੂਗਾ, ਕਿਉਂਕਿ ਇਹ ਜਿਹੜਾ ਲੋਕਾਂ ਦੇ ਘਰਾਂ 'ਚ, ਗਲੀਆਂ 'ਚ ਜਿਹੜੀ ਤੁਸੀਂ ਗੱਲ ਕੀਤੀ ਆ, ਇਹ ਬਹੁਤ ਦੂਰ ਤੱਕ ਚਲੇ ਗਿਆ, ਕਿਉਂਕਿ ਇਹ ਛੋਟੀ ਜਿਹੀ ਚੀਜ਼ ਆ ਤੇ ਇਹ 'ਚ ਮੁਨਾਫਾ ਜਿੱਦਾਂ ਉਹ ਦੱਸਦੇ ਨੇ ਕਿ ਬਹੁਤ ਨੇ, ਹੈ ਨਾ।
ਕਰੋੜਾਂ ਦਾ।
ਤੇ ਉਹ ਪਿੱਛੋਂ ਸਪਲਾਈ ਚੇਨ, ਦੇਖੋ ਦੋ ਤਰੀਕੇ ਨੇ ਇਸ ਚੀਜ਼ ਦੇ। ਇੱਕ ਤਾਂ ਹੁੰਦਾ ਸਪਲਾਈ ਚੇਨ ਟੁੱਟੇ, ਉਹ ਜਿਹੜੀ ਸਾਡੇ ਹੱਥ 'ਚ ਨਹੀਂ ਹੈਗੀ, ਉਹ ਵੱਡੀਆਂ ਵੱਡੀਆਂ ਸਰਕਾਰਾਂ ਦੇ ਹੱਥ 'ਚ ਆ, ਉਹ ਪੁਲਿਸ ਦੇ ਹੱਥ 'ਚ ਆ, ਜੋ ਕਿਸੇ ਦੇ ਆ, ਜਾਂ ਫਿਰ ਡਿਮਾਂਡ ਮੂਹਰੇ ਖਤਮ ਹੋ ਜੇ। ਸਾਡੀ ਕੋਸ਼ਿਸ਼ ਹੋਊਗੀ ਵੀ ਡਿਮਾਂਡ ਜਿਹੜੀ ਆ ਸਾਡੇ ਪਿੰਡ ਦੀ, ਜੇ ਤੁਹਾਡੇ ਕੋਲ ਚੀਜ਼ ਪਈ ਆ ਤੁਹਾਡੀ ਰੇਹੜੀ 'ਤੇ, ਤੁਹਾਡੇ ਕੋਲ ਕੋਈ ਖਰੀਦਣ ਵਾਲਾ ਹੀ ਹੈ ਨਹੀਂਗਾ, ਤੁਸੀਂ ਆਪਣੀ ਰੇਹੜੀ ਦੂਜੇ ਪਾਸੇ ਲੈ ਜਾਓਗੇ, ਕਿਤੇ ਹੋਰ ਲੈ ਜਾਓਗੇ, ਜਾਂ ਬੰਦ ਕਰੋਗੇ, ਜਾਂ ਤੁਸੀਂ ਦੇਖੋਗੇ ਹੋਰ।
ਪਰ ਆਮ ਆਦਮੀ ਹਾਂ।
ਮਸਲਾ ਇਹ ਵੀ ਜਾਂ ਤਾਂ ਡਿਮਾਂਡ ਖਤਮ ਹੋਵੇ ਜਾਂ ਸਪਲਾਈ ਖਤਮ ਹੋਵੇ।
ਪਰ ਆਮ ਆਦਮੀ ਪਾਰਟੀ ਇਸ ਸ਼ਰਤ 'ਤੇ ਇਹ ਸਰਕਾਰ ਵਿੱਚ ਆਈ ਸੀ, ਉਹਨੂੰ ਲੋਕਾਂ ਨੇ 92 ਸੀਟਾਂ ਦਿੱਤੀਆਂ ਸੀ ਆਮ ਆਦਮੀ ਪਾਰਟੀ ਨੂੰ, ਕਿ ਭਗਵੰਤ ਮਾਨ ਹੁਣਾਂ ਦਾ ਇਹ ਕਹਿਣਾ ਸੀਗਾ ਕਿ ਜਿਹੜਾ ਨਸ਼ਾ ਆ ਉਹ ਪੰਜਾਬ ਵਿੱਚੋਂ ਅਸੀਂ ਖਤਮ ਕਰਾਂਗੇ।
ਜੀ ਜੀ ਜੀ। ਜੀ। ਜੀ।
ਪਰ ਹੁਣ ਜਿਹੜੇ 2.5 ਸਾਲ ਦੀ ਉਹਨਾਂ ਦੀ ਟਰਮ ਦੇਖੀਏ ਤਾਂ ਉਹਦੇ ਵਿੱਚ ਇਸ ਤਰ੍ਹਾਂ ਦਾ ਕੋਈ ਨਜ਼ਰ ਨਹੀਂ ਆਉਂਦਾ।
ਹਾਂ, ਇਹ ਤੁਹਾਡੀ ਗੱਲ ਦੇ ਨਾਲ ਕੁਛ ਆਪਾਂ ਸਹਿਮਤੀ ਦੇ ਸਕਦੇ ਹਾਂ ਕਿ ਹਜੇ ਤੱਕ 2.5 ਸਾਲਾਂ ਦੇ ਵਿੱਚ ਜੋ ਲੋਕਾਂ ਦੇ ਦਿਮਾਗ ਦੇ ਵਿੱਚ ਸੀ ਜਾਂ ਲੋਕਾਂ ਦੀਆਂ ਇੱਕ ਆਸ਼ਾਵਾਂ ਸੀਗੀਆਂ, ਉਹਦੇ ਮੁਤਾਬਕ ਨਸ਼ੇ 'ਤੇ ਓਡੀ ਵੱਡੀ ਠੱਲ੍ਹ ਨਹੀਂ ਪਈ ਹੈਗੀ। ਪਰ ਜੇ ਆਪਾਂ ਇਹ ਦੇਖ ਲਈਏ ਵੀ ਬਿਲਕੁਲ ਹੀ ਕੁਛ ਨਹੀਂ ਹੋਇਆ, ਇੱਦਾਂ ਵੀ ਗੱਲ ਨਹੀਂ ਹੈਗੀ। ਯਤਨ ਹੁੰਦੇ ਨੇ, ਪਰ ਮੈਂ ਜਿੱਥੇ ਤੱਕ ਦੇਖਦਾ, ਜਿੰਨਾ ਚਿਰ ਸਾਡਾ ਸਮਾਜ ਇਸ ਗੱਲ ਦੇ ਲਈ ਨਾਲ ਸਾਥ ਨਹੀਂ ਦਿੰਦਾ ਪ੍ਰਸ਼ਾਸਨ ਦਾ, ਪੁਲਿਸ ਦਾ ਜਾਂ ਸਾਡਾ, ਤੇ ਇੱਥੇ ਬਹੁਤ ਔਖਾ ਆ। ਪਰ ਜੇਕਰ ਮੈਂ ਵੀ ਇਹ ਵੀ ਗੱਲ
ਇਸ ਤਰ੍ਹਾਂ ਵੀ ਗੁਰਨਾਮ ਜੀ, ਇਸ ਤਰ੍ਹਾਂ ਵੀ ਹੋ ਸਕਦਾ ਜਿਸ ਤਰ੍ਹਾਂ ਤੁਸੀਂ ਹੁਣ ਇਸ ਵੇਲੇ ਪ੍ਰਧਾਨ ਆ, ਤੁਸੀਂ ਕੋਈ ਸੈਮੀਨਾਰ ਟਾਈਪ ਇਹ ਇੱਕ ਰੱਖੋ ਪ੍ਰੋਗਰਾਮ, ਪੂਰੇ ਪਿੰਡ ਦਾ ਬਿਲਗੇ ਦੇ ਲੋਕਾਂ ਨੂੰ, ਮੋਹਤਬਰਾਂ ਨੂੰ ਜੋ ਵੀ ਸੱਦੋ, ਉਹਦੇ ਵਿੱਚ ਵੀ ਅਵੇਅਰਨੈਸ ਦਾ ਕੈਂਪ ਲੱਗ ਸਕਦੇ ਆ।
ਜੀ। ਜ਼ਰੂਰ। ਬਿਲਕੁਲ, ਅਸੀਂ ਜਦੋਂ ਮੈਂ ਪਿਛਲੀ ਵਾਰੀ ਵੀ ਕੌਂਸਲਰ ਰਿਹਾ ਤਾਂ ਮੇਰਾ ਖਿਆਲ ਆ ਜੇ ਮੈਂ ਬਾਕੀ ਅਸੀਂ 5 ਸਾਲ ਦੇ ਵਿੱਚ ਸਾਡੇ ਮੇਰੇ ਨਾਲ ਹੋਰ 12 ਕੌਂਸਲਰ ਸੀਗੇ, ਜੇ ਮੈਂ 12 ਕੌਂਸਲਰਾਂ ਦੇ ਮੁਕਾਬਲੇ ਵੀ ਦੇਖਾਂ ਤਾਂ ਮੈਂ ਸੈਮੀਨਾਰ ਚਾਹੇ ਸਿਹਤ ਪੱਖੀ ਸੀ, ਚਾਹੇ ਵਾਤਾਵਰਨ ਪੱਖੀ ਸੀਗੇ, ਚਾਹੇ ਆਪਣੇ ਨਸ਼ਾ ਵਿਰੋਧੀ ਮੁਹਿੰਮ ਦੇ ਸੀਗੇ, ਅਸੀਂ ਸੈਮੀਨਾਰ ਤਕਰੀਬਨ ਮੇਰੇ ਪਿਛਲੀ ਟਨਿਓਰ ਵਿੱਚ ਵੀ ਮੈਂ ਸਭ ਨਾਲੋਂ ਵੱਧ ਲਾਏ ਨੇ ਔਰ ਇਕੱਲੇ ਇਕੱਲੇ ਮੁਹੱਲੇ 'ਚ ਲਾਏ ਨੇ ਔਰ ਹੁਣ ਵੀ ਯਤਨ ਕਰਾਂਗੇ। ਦੂਸਰੀ ਗੱਲ ਜਿਹੜੀ ਪਹਿਲਾਂ ਚੱਲਦੀ ਸੀ ਉਹ 'ਤੇ ਮੈਂ ਇਹ ਕਹੂੰਗਾ ਵੀ ਜੇਕਰ ਆਪਾਂ ਪਹਿਲੀਆਂ ਜਦੋਂ ਇਹ ਨਸ਼ੇ ਦਾ ਜਨਮ ਕਿਹੜੀ ਸਰਕਾਰ 'ਚ ਹੋਇਆ ਉਹ ਸਾਰੀ ਦੁਨੀਆ ਨੂੰ ਪਤਾ, ਕਿਹਨਾਂ ਨੇ ਨਾ ਧਰਮ ਦੇ ਨਾਂ 'ਤੇ ਸਰਕਾਰਾਂ ਬਣਾ ਕੇ ਨੀਲੀਆਂ ਪੱਗਾਂ ਬੰਨ੍ਹ ਕੇ ਅਤੇ ਉਹ ਮਾਹੌਲ ਪੈਦਾ ਕੀਤਾ ਜਿਹਨੂੰ ਹੁਣ ਸਾਡੇ ਲਈ ਸਾਂਭਣਾ ਔਖਾ ਹੋਇਆ।
ਹਾਂਜੀ
ਅਤੇ ਉਹ ਜੇਕਰ ਉਹਨਾਂ ਨੂੰ ਨਹੀਂ ਬਖਸ਼ਿਆ ਲੋਕਾਂ ਨੇ, ਉਸ ਤੋਂ ਬਾਅਦ ਜਿਹੜੀਆਂ ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਆਏ ਸੀ ਫਿਰ ਉਹਨਾਂ ਨੂੰ ਨਹੀਂ ਬਖਸ਼ਿਆ। ਜੇ ਸਾਡੀ ਸਰਕਾਰ ਜਾਂ ਅਸੀਂ ਵੀ ਕੁਛ ਨਹੀਂ ਕਰਾਂਗੇ, ਲੋਕਾਂ ਦੇ ਵਿੱਚ ਤਾਂ ਅਸੀਂ ਫੇਰ ਜਾਣਾ 2-2.5 ਸਾਲਾਂ ਬਾਅਦ, ਅਤੇ ਲੋਕ ਸਾਡੇ ਨਾਲ ਵੀ ਫਿਰ ਉੱਦਾਂ ਦਾ ਵਰਤਾਓ ਕਰਨਗੇ ਜੋ ਪਹਿਲਾਂ ਨਾ ਕੀਤਾ।
ਹੂੰ ਹੂੰ
ਇਸ ਕਰਕੇ ਸਰਕਾਰ ਦੇ ਵੀ ਬਹੁਤ ਯਤਨ ਨੇ ਅਤੇ ਪਿੱਛੇ ਜੇ ਕੋਈ ਇੱਕ ਆ ਰਹੀ ਸੀ ਕੋਈ ਨੀਤੀ ਜਿਹੜੀ ਕਿ ਉਹ ਸਰਕਾਰ ਦੇ ਪੱਧਰ ਦੀਆਂ ਗੱਲਾਂ ਨੇ, ਪਰ ਅਸੀਂ ਤਾਂ ਇੰਨੀ ਕੁ ਜ਼ਿੰਮੇਵਾਰੀ ਲਵਾਂਗੇ ਵੀ ਅਸੀਂ ਨਗਰ ਆਪਣੇ ਨੂੰ ਕਿੱਦਾਂ ਬਚਾ ਸਕਦੇ ਹਾਂ, ਨਗਰ ਆਪਣੇ 'ਚ ਜਿਹੜੇ ਬੱਚੇ ਫਸ ਚੁੱਕੇ ਉਹਨਾਂ ਨੂੰ ਕਿੱਦਾਂ ਬਚਾ ਸਕਦੇ ਹਾਂ, ਜਿਹੜੇ ਹੋਰ ਬੱਚੇ ਨਾ ਫਸਣ ਉਹਨਾਂ ਲਈ ਕੀ ਕਰ ਸਕਦੇ ਹਾਂ। ਜਿਹੜਾ ਸਾਡਾ ਅਧਿਕਾਰ ਖੇਤਰ ਆ ਸਾਡੇ ਇਸ ਗੁਰੂ ਨਗਰੀ ਦਾ, ਅਸੀਂ ਉਹਦੇ ਵਿੱਚ ਕੋਈ ਕਮੀ ਨਹੀਂ ਛੱਡਾਂਗੇ।
ਜਿਸ ਤਰ੍ਹਾਂ ਇਹ ਹੁਣ ਤੁਹਾਡੇ ਕੋਲ 5 ਸਾਲ ਪ੍ਰਧਾਨਗੀ ਦੇ ਪਏ ਆ, 2.5 ਸਾਲ ਸਰਕਾਰ ਦੇ ਪਏ ਆ, ਤੁਸੀਂ ਸਰਕਾਰ ਦਾ ਹਿੱਸਾ ਆ, ਤੇ ਕਿਹੜੇ ਜਿਹੜੇ ਵਿਕਾਸ ਦੇ ਕੰਮ ਆ, ਤੁਸੀਂ ਉਹ ਮੈਪ ਤਿਆਰ ਕੀਤਾ ਹੋਊਗਾ ਕਿ ਕਿਹੜੇ ਵਿਕਾਸ ਦੇ ਕੰਮ ਆਉਣ ਵਾਲੇ 5 ਸਾਲਾਂ ਦੇ ਵਿੱਚ ਜਿਹੜੇ ਪਹਿਲ ਦੇ ਆਧਾਰ 'ਤੇ ਤੁਸੀਂ ਕਰੋਗੇ?
ਜੀ। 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 ਬਿਲਕੁਲ, ਇੱਕ ਤਾਂ ਸਭ ਨੂੰ ਵੱਡਾ, ਬਾਕੀ ਦੇਖੋ ਜੀ ਆਹ ਜਿਹੜੀਆਂ ਗਲੀਆਂ ਬਣ ਗਈਆਂ, ਨਾਲੀਆਂ ਬਣ ਗਈਆਂ, ਹੋਰ ਇੱਧਰ ਉੱਧਰ ਕਰ ਗਈਆਂ, ਇੰਟਰਲੋਕ ਲੱਗ ਗਈ, ਇਹ ਤਾਂ ਸਧਾਰਨ ਜਿਹੀਆਂ ਗੱਲਾਂ ਨੇ, ਇਹ ਕੰਮ ਮੈਂ ਨਹੀਂ ਇਹਨਾਂ ਨੂੰ ਗਿਣਦਾ ਵੀ ਇਹ ਸਭ ਵਿਕਾਸ ਆ ਜਾਂ ਕੁਛ ਆ।
ਇਹ ਕੰਮ ਨਹੀਂ ਗਿਣੇ ਜਾਂਦੇ ਜੀ। ਹੂੰ ਹੂੰ
ਸਾਡੇ ਲਈ ਸਭ ਨੂੰ ਵੱਡਾ ਜਿਹੜਾ ਸਾਡਾ ਇਤਿਹਾਸਕ ਨਗਰ ਆ, ਅਸੀਂ ਉਹਦੇ ਲਈ ਸਭ ਨੂੰ ਵੱਡੀ ਜਿਹੜੀ ਇਸ ਵੇਲੇ ਸਾਡੇ ਰਿੰਗ ਰੋਡ ਦੀ ਆ। ਜੇ ਅਸੀਂ ਇਹਨਾਂ 2.5 ਸਾਲਾਂ 'ਚ ਰਿੰਗ ਰੋਡ ਬਣਾਉਣ ਦੇ ਵਿੱਚ ਕਾਮਯਾਬ ਹੋ ਗਏ ਅਤੇ ਰਹਿੰਦੀ ਦੁਨੀਆ ਤੱਕ ਇਹ ਜਿਹੜਾ MLA Inderjit Kaur ਮਾਨ ਦੇ ਨਾਂ 'ਤੇ ਇਹ ਯਾਦਗਾਰ ਬਣੀ ਰਹੂਗੀ ਵੀ ਬਿਲਗੇ ਨੂੰ ਰਿੰਗ ਰੋਡ ਜਿਹੜਾ ਆ, ਜਿਹੜਾ ਆਜ਼ਾਦੀ ਤੋਂ ਬਾਅਦ ਬੜੇ ਯਤਨ ਹੋਏ ਆ, ਇੱਥੇ ਬੜੇ ਬੜੇ ਲੀਡਰ ਵੀ ਰਹੇ ਨੇ, ਨਾਮਵਰ ਲੀਡਰ ਰਹੇ ਨੇ ਜਿਨ੍ਹਾਂ ਦੀਆਂ ਸੈਂਟਰ ਤੱਕ, ਕੇਂਦਰ ਤੱਕ ਸਿੱਧੀਆਂ ਪਹੁੰਚਾਂ ਸੀਗੀਆਂ, ਪਰ ਨਹੀਂ, ਬਦਕਿਸਮਤੀ ਆ, ਨਹੀਂ ਬਣ ਸਕਿਆ ਹਜੇ ਤੱਕ। ਬਾਜ਼ਾਰ ਦਾ ਸਾਡਾ ਪਛੜ ਜਾਣਾ, ਸਾਡੇ ਵਪਾਰ ਦਾ ਪਛੜ ਜਾਣਾ, ਇਹੀ ਕਾਰਨ ਹੈ ਕਿ ਸਾਨੂੰ ਰਿੰਗ ਰੋਡ ਦੀ ਬਹੁਤ ਵੱਡੀ ਸਮੱਸਿਆ। ਇੱਕ ਤਾਂ ਸਭ ਨੂੰ ਵੱਡਾ ਇਹ ਆ। ਦੂਸਰਾ ਜਿਹੜਾ ਸਭ ਨੂੰ ਸਿਹਤ ਨਾਲ ਜੁੜਿਆ ਹੋਇਆ ਸਾਡਾ ਆ ਗੰਦਗੀ ਅਤੇ ਸੀਵਰੇਜ ਦਾ ਮਸਲਾ। ਸੀਵਰੇਜ ਜਿਹੜਾ ਸਾਡੇ ਬਿਲਗੇ ਦੇ ਵਿੱਚ ਪਹਿਲੇ ਫੇਸ ਦਾ ਲਗਭਗ ਤਕਰੀਬਨ 80% ਸਾਡਾ ਕੰਪਲੀਟ ਹੋ ਗਿਆ। ਉਸ ਤੋਂ ਬਾਅਦ ਦੂਜੇ ਫੇਸ ਦੇ ਵਿੱਚ ਅਸੀਂ ਘਰਾਂ ਨੂੰ ਜੋੜਨਾ, ਉਹਦੇ ਨਾਲ ਸਾਡੇ ਵੱਡੇ 8 ਛੱਪੜ ਨੇ, ਉਹ ਅਸੀਂ ਜੋੜ ਕੇ ਤਕਰੀਬਨ ਇੱਕ ਦੂਜੇ ਨਾਲ ਕਨੈਕਟ ਕਰਦੇ ਆ। ਇਹ ਓਵਰਫਲੋ ਹੁੰਦੇ ਆ, ਗਲੀ ਨਾਲੀਆਂ ਜਦੋਂ ਭਰ ਜਾਂਦੀਆਂ ਬਿਮਾਰੀ ਫੈਲਦੀ ਆ। ਇਹ ਸਾਡੇ ਦੋ ਵੱਡੇ ਪ੍ਰੋਜੈਕਟ ਨੇ। ਉਸ ਤੋਂ ਬਾਅਦ ਆ ਜਾਈਏ ਅਸੀਂ ਸਿੱਖਿਆ ਦੇ ਖੇਤਰ ਦੇ ਵਿੱਚ।
ਸਿੱਖਿਆ ਦੇ ਖੇਤਰ ਦੇ ਵਿੱਚ ਵਿਧਾਇਕ ਜੀ ਬੜੇ ਸਾਡੇ ਦੂਸਰੇ ਨੇ, ਸੰਜੀਦਾ ਨੇ। ਪਿਛਲੇ ਦਿਨੀ ਇੱਕ ਸਾਡਾ ਇੱਥੇ ਸਕਿੱਲ ਡਿਵੈਲਪਮੈਂਟ ਦਾ ਕੈਂਪ ਲੱਗਾ, ਉਹਦੀਆਂ ਜਿਹੜੀਆਂ 3 ਮਹੀਨੇ ਦੀਆਂ ਕਲਾਸਾਂ ਨੇ ਫ੍ਰੀ ਆਫ ਕੋਸਟ ਪੰਜਾਬ ਸਰਕਾਰ ਵੱਲੋਂ ਉਹ ਸਕੀਮ ਹੈਗੀ ਆ, ਜਿਹਦੇ ਵਿੱਚ ਉਹ ਤੁਹਾਨੂੰ ਹੋਟਲ ਮੈਨੇਜਮੈਂਟ ਦਾ, ਹੋਟਲ ਕੁਕਿੰਗ ਵਗੈਰਾ ਦੇ ਕੋਰਸ ਕਰਾਉਂਦੇ ਨੇ, ਲੜਕੀਆਂ ਨੇ ਬਿਊਟੀਸ਼ਨ ਵਗੈਰਾ ਦੇ ਕਰਾਉਂਦੇ ਨੇ। ਅਤੇ ਸਾਡੀ ਸਿੱਖਿਆ ਨੂੰ ਲੈ ਕੇ ਸਾਡੇ ਬਹੁਤ ਜ਼ਿਆਦਾ ਰਹਿਣਗੇ। ਇੱਕ ਸਾਡੀ ਲੋਕ ਭਲਾਈ ਮੰਚ ਬਿਲਗਾ ਅਸੀਂ ਚਲਾਉਂਦੇ ਹਾਂ, ਜਿਹਦੇ ਵਿੱਚ ਸਾਡੇ ਸਾਥੀ ਸਰਦਾਰ ਰਜਿੰਦਰ ਸਿੰਘ, ਸੁਰਿੰਦਰਪਾਲ ਜੀ ਅਤੇ ਹੋਰ ਸਾਡੇ ਤਕਰੀਬਨ ਉਹ 15 18 ਬੰਦਿਆਂ ਦੀ, ਸਤਨਾਮ ਸਿੰਘ ਕਲੇਰ ਨੇ, ਦੂਸਰੇ ਨੇ ਸਾਡੇ ਕਾਮਰੇਡ ਸੰਤੋਖ ਸਿੰਘ, ਹੋਰ ਕਾਫੀ ਨੇ ਸਾਡੇ ਸਾਥੀ, ਜਿਹੜੇ ਆਪਣੀ ਜੇਬੀ ਚੋਂ ਕੋਈ 500 ਦਿੰਦਾ, ਕੋਈ 1000 ਦਿੰਦਾ, ਕੋਈ 2000 ਦਿੰਦਾ ਆਪਣੀ ਵਿੱਤ ਮੁਤਾਬਕ। ਅਸੀਂ ਉਹ ਲੜਕੀਆਂ ਦੀਆਂ ਜਿਹੜੀਆਂ ਪ੍ਰਾਈਵੇਟ ਟੀਚਰ ਰੱਖੀਆਂ। ਪਹਿਲਾਂ ਸਾਇੰਸ ਗਰੁੱਪ ਅਸੀਂ ਬਿਲਗੇ ਸਕੂਲੇ ਮਨਜ਼ੂਰ ਕਰਾਇਆ ਸਪੈਸ਼ਲ। ਉਸ ਤੋਂ ਬਾਅਦ ਉਹਨਾਂ ਟੀਚਰ ਨਾ ਹੋਣ ਕਾਰਨ ਅਸੀਂ ਪ੍ਰਾਈਵੇਟ ਬੱਚੀਆਂ ਤੋਂ ਉਹਨਾਂ ਨੂੰ ਟੀਚਰ ਰੱਖਿਆ ਹੋਇਆ, ਉਹਨਾਂ ਦੀ ਤਨਖਾਹ ਜਿਹੜੀ ਆ ਉਹ ਸਾਡੀ ਕਮੇਟੀ ਦਿੰਦੀ ਆ। ਅਤੇ ਇੱਦਾਂ ਦੇ ਜਿਹੜੇ ਯਤਨ ਆ ਸਾਡਾ ਹੁਣ ਵੱਡੇ ਸਕੂਲੇ ਨੇ, ਉੱਥੇ ਵੀ ਅਸੀਂ ਚਾਹੁੰਦੇ ਹਾਂ ਕਿ ਸਾਇੰਸ ਗਰੁੱਪ ਚੱਲੇ ਅਤੇ ਸਾਇੰਸ ਗਰੁੱਪ ਦੇ ਵਿੱਚ ਸਾਨੂੰ ਜਿੰਨੇ ਲੋੜੀਂਦੇ ਅਧਿਆਪਕ ਉਹ ਮਿਲਣ। ਇਸ ਤਰ੍ਹਾਂ ਦੇ ਯਤਨ ਜਿਹੜੇ ਸਿੱਖਿਆ ਨੂੰ, ਸਿਹਤ ਨੂੰ ਲੈ ਕੇ ਅਤੇ ਜਿਹੜੇ ਲੋਕਾਂ ਦੀ ਜ਼ਿੰਦਗੀ ਨਾਲ ਸਿੱਧਾ ਸਰੋਕਾਰ ਰੱਖਦੇ ਨੇ, ਉਹ ਸਾਡੇ ਸਿਰ ਤੋੜ ਯਤਨ ਜਾਰੀ ਰਹਿਣਗੇ। ਔਰ ਰਹੀ ਗੱਲ ਇੱਟਾਂ ਉੱਟਾਂ, ਇਹ ਤਾਂ ਲੱਗਦੀਆਂ ਰਹਿਣੀਆਂ, ਇਹ ਨਾਲੀਆਂ ਬਣਦੀਆਂ ਰਹਿਣੀਆਂ। ਇਹਨਾਂ ਦੇ ਨਾਲ ਅਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਬਿਲਗੇ ਦਾ ਵਿਕਾਸ ਕਰਦੇ ਹਾਂ। ਸਾਡੇ ਕੋਲ ਬਿਲਗੇ ਨੂੰ ਜੋੜਨ ਲਈ ਆਵਾਜਾਈ ਲਈ ਬੱਸਾਂ ਦਾ, ਟਰੈਫਿਕ ਦਾ ਜਿਹੜਾ ਸਾਨੂੰ ਟਰਾਂਸਪੋਰਟੇਸ਼ਨ ਚਾਹੀਦੀ ਲੁਧਿਆਣਾ ਨੂੰ ਜਾਣ ਲਈ, ਫਗਵਾੜਾ ਨੂੰ ਜਾਣ ਲਈ, ਜਲੰਧਰ ਨੂੰ, ਸਾਡੇ ਵੱਡੇ ਸ਼ਹਿਰ ਨੇ, ਨਕੋਦਰ ਆ, ਟਰਾਂਸਪੋਰਟ ਦਾ, ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਸਾਡੇ ਧਿਆਨ 'ਚ ਆ, ਅਸੀਂ ਕਰ ਰਹੇ ਹਾਂ ਯਤਨ ਹੌਲੀ ਹੌਲੀ। ਹਜੇ ਸ਼ੁਰੂਆਤ ਆ ਅਤੇ ਸ਼ੁਰੂਆਤੀ ਦੌਰ ਦੇ ਵਿੱਚ ਹਜੇ ਅਸੀਂ ਮੈਪ ਬਣਾ ਰਹੇ ਹਾਂ ਅਤੇ ਬੜਾ ਸਹਿਯੋਗ ਆ ਪਿੰਡ ਦਾ, ਲੋਕਾਂ ਨੇ ਬਹੁਤ ਪਿਆਰ ਦਿੱਤਾ। ਪਹਿਲਾਂ 8 ਸੀਟਾਂ ਜਿਤਾਈਆਂ, ਫਿਰ ਸਾਡੀ ਜਿੱਦਣ ਪ੍ਰਧਾਨਗੀ ਦੀ ਚੋਣ ਸੀ, ਇੱਕ ਸਾਡੇ ਬੇਟੀ ਆ ਕੁਲਵਿੰਦਰ ਕੌਰ 5 ਨੰਬਰ ਵਾਰਡ ਤੋਂ, ਉਹ ਆਲਰੇਡੀ ਬਸਪਾ ਪਰਿਵਾਰ ਨਾਲ ਸੰਬੰਧ ਰੱਖਦੀ ਆ। ਸਾਨੂੰ ਇਸ ਮੁੱਦੇ 'ਤੇ ਉਹ ਸਪੋਰਟ ਕਰ ਗਏ ਕਿ ਨਹੀਂ, ਅਸੀਂ ਚਾਹੁੰਦੇ ਬਿਲਗੇ ਦਾ ਕੁਛ ਬਣੇ, ਤਾਂ ਤੁਹਾਡੀ ਸਰਕਾਰ ਆ, ਤੁਸੀਂ ਕੰਮ ਕਰ ਸਕਦੇ ਆ। ਅਤੇ ਉਹ ਸਾਨੂੰ ਮਤਲਬ ਇਸ ਆਧਾਰ 'ਤੇ ਵੋਟ ਕਰਕੇ ਗਏ ਨੇ ਕਿ ਬਿਲਗੇ ਦਾ ਕੁਛ ਨਾ ਕੁਛ ਬਣੂਗਾ ਤਾਂ ਹੀ ਜੇ ਅਸੀਂ ਇਕੱਠੇ ਹੋ ਕੇ ਸਾਰੇ ਇਸ ਯਤਨ ਕਰਾਂਗੇ ਜੀ।
ਜਿਸ ਤਰ੍ਹਾਂ ਤੁਸੀਂ ਪੱਤਰਕਾਰੀ ਦੇ ਵਿੱਚ ਵੀ ਤੁਹਾਡਾ ਨਾਂ ਆ, ਕਾਫੀ ਸਮੇਂ ਤੋਂ ਤੁਸੀਂ ਪੱਤਰਕਾਰੀ ਕਰ ਰਹੇ ਆ, ਹੁਣ ਤੁਸੀਂ MC ਆ, ਨਗਰ ਕੌਂਸਲ ਦੇ ਪ੍ਰਧਾਨ ਆ, ਤੇ ਹੁਣ ਪੱਤਰਕਾਰੀ ਜਾਰੀ ਰਹੂਗੀ ਜਾਂ ਪੱਤਰਕਾਰੀ ਠਹਿਰਾਅ?
ਜੀ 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 ਜੀ। ਜੀ ਜੀ। ਜੇ ਸੱਚ ਦੱਸਾਂ ਤਾਂ ਮੇਰਾ ਇਹ ਕਾਫੀ ਚੱਲਦਾ ਰਿਹਾ ਜੱਦੋ ਜਹਿਦ, ਅਤੇ because ਮੈਂ ਮੁੜਨਾ ਵੀ ਨਹੀਂ ਸੀ ਚਾਹੁੰਦਾ ਉਸ ਖੇਤਰ 'ਚੋਂ, ਕਿਉਂਕਿ ਉਹ ਮੇਰਾ ਸ਼ੌਂਕ ਆ, ਉਹ ਮੇਰਾ ਪੈਸ਼ਨ ਆ।
ਹੂੰ ਹੂੰ
ਅਤੇ ਮੈਂ ਪੋਲੀਟਿਕਸ ਤੋਂ ਜਿੱਦਾਂ ਸੱਚ ਦੱਸਾਂ ਤਾਂ ਅੱਕ ਉੱਕ ਜਿਹੇ ਗਏ ਸੀਗੇ ਵੀ ਛੱਡੀਏ ਯਾਰ, ਹੈ ਨਾ, ਸਾਨੂੰ ਕੁਛ ਨਹੀਂ ਕਰਨ ਨਹੀਂ ਦੇਣਾ, ਕਿਉਂਕਿ ਇਸ ਕੁਛ ਬੰਦਿਆਂ ਦੀ ਨਗਰ ਦੇ, ਮੈਂ ਸਾਰੇ ਨਗਰ ਨੂੰ ਨਹੀਂ ਕਹਿੰਦਾ, ਕੁਛ ਬੰਦੇ ਹੈਗੇ ਨੇ ਪਿੰਡ 'ਚ ਜਿਨ੍ਹਾਂ ਦੀ ਉਹ ਜੈਲਦਾਰਾਂ ਦੀ, ਚੌਧਰੀਆਂ ਦੀ ਸੋਚ ਇੱਕ ਆ ਵੀ ਜਾਂ ਤਾਂ ਸੱਤਾ ਜਿਹੜੀ ਹੈਗੀ ਆ ਸਾਡੇ ਘਰ ਹੀ ਰਹੇ, ਅਤੇ ਜਾਂ ਫਿਰ ਸੱਤਾ ਜੇ ਕਿਤੇ ਰਿਜ਼ਰਵੇਸ਼ਨ ਦੇ ਆਧਾਰ 'ਤੇ ਕਿਤੇ ਦੇਣੀ ਵੀ ਪੈ ਗਈ ਅਤੇ ਸਾਨੂੰ ਕੋਈ ਮਤਲਬ ਇੱਦਾਂ ਦਾ ਕੋਈ ਰਬੜ ਸਟੈਂਪ ਮਿਲੇ, ਸਾਨੂੰ ਕੋਈ ਇੱਦਾਂ ਦਾ ਧੂਤ ਲਾਵੇ, ਜਿਹ 'ਚੋਂ ਅਸੀਂ ਪਿਛਲੇ 20 ਸਾਲ ਦੀ ਰਾਜਨੀਤੀ ਜਿਹੜੀ ਬਿਲਗੇ ਦੀ ਇੱਦਾਂ ਹੀ ਲੰਘ ਗਈ।
20 ਸਾਲ ਪਿਛਲੀਆਂ ਪੰਚਾਇਤਾਂ ਰੱਖ ਲਈਏ, ਕਦੀ ਤਾਂ ਉੱਦਾਂ ਦੇ ਪਰਿਵਾਰ ਨੂੰ ਦੇ ਦਿੱਤੀ ਜਿੱਥੇ ਕੋਈ ਮਤਲਬ ਆਸ ਹੀ ਨਹੀਂ ਕੀਤੀ ਜਾ ਸਕਦੀ ਵਿਕਾਸ ਦੀ। ਮਤਲਬ ਉਹ ਚਾਹੁੰਦੇ ਸਾਡੀ ਕੋਈ ਰਬੜ ਸਟੈਂਪ ਬਣ ਕੇ ਰਹੇ। ਉਹ ਜਿਹੜੀਆਂ ਸੋਚਾਂ ਆ, ਉਹ ਸੋਚਾਂ ਨੂੰ ਇਸ ਵਾਰੀ ਲੋਕਾਂ ਨੇ ਨਕਾਰਿਆ ਆ, ਸਾਨੂੰ ਸਮਾਂ ਦਿੱਤਾ ਆ ਤੇ ਸਮਾਂ ਜਿੰਨਾ ਹੁਣ ਇਸ ਨਗਰ ਨੇ ਲੈਣਾ ਆ, ਤੇ ਮੈਨੂੰ ਲੱਗਦਾ ਨਹੀਂਗਾ ਵੀ ਪੱਤਰਕਾਰੀ ਲਈ ਕੋਈ ਸਮਾਂ ਬਚੂਗਾ, ਪਰ ਕਿਤੇ ਕਿਤੇ ਸ਼ੌਂਕ ਦੇ ਤੌਰ ਤੇ ਜਿੰਨਾ ਕੁ ਕਿਤੇ ਮੌਕਾ ਮਿਲਿਆ ਤੇ ਉਹ ਆਪਣਾ ਸ਼ੌਂਕ ਜ਼ਰੂਰ ਪੂਰਾ ਕਰਾਂਗੇ। ਪਰ ਮੈਨੂੰ ਲੱਗਦਾ ਹੁਣ ਲੋਕਾਂ ਨੇ ਜਿੰਨੀ ਮੇਰੇ 'ਤੇ ਮਾਣ ਬਖਸ਼ਿਆ ਆ, ਜਿੰਨਾ ਮੈਨੂੰ ਲੋਕਾਂ ਨੇ ਭਰੋਸਾ ਮੇਰੇ 'ਤੇ ਰੱਖਿਆ ਆ, ਤੇ ਮੈਨੂੰ ਲੱਗਦਾ ਸਮਾਂ ਹੁਣ ਮੈਨੂੰ 5 ਸਾਲ ਦਾ ਜਿਹੜਾ ਹੈ ਉਹ ਨਗਰ ਨੂੰ ਦੇਣਾ ਪਊਗਾ। ਹਾਂ, ਕਿਤੇ ਕਿਤੇ ਮਨ ਕੀਤਾ ਜਦੋਂ ਤੁਹਾਡੇ ਵਰਗੇ ਕੋਈ ਸੱਜਣ ਮਿਲ ਗਏ, ਇੱਕ ਅੱਧੀ ਸਟੋਰੀ ਕਿਤੇ ਕਰ ਲਿਆ ਕਰਾਂਗੇ, ਨਹੀਂ ਤਾਂ ਆਲਰੇਡੀ ਹੁਣ 5 ਸਾਲ ਲਈ ਗੁਰਨਾਮ ਸਿੰਘ ਬਿਲਗਾ ਜਿਹੜਾ ਆ, ਉਹ ਬਿਲਗਾ ਵਾਸੀਆਂ ਦਾ, ਗੁਰੂ ਨਗਰੀ ਦਾ।
ਗੁਰਨਾਮ ਜੀ, ਤੁਸੀਂ Chetna Channel ਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਰਾਜੇ, ਧੰਨਵਾਦ, ਬਹੁਤ ਮਿਹਰਬਾਨੀ।
ਇਹ ਸਨ ਮੇਰੇ ਨਾਲ ਗੁਰਨਾਮ ਜੀ, ਜੋ ਬਿਲਗਾ ਨਗਰ ਕੌਂਸਲ ਦੇ ਪ੍ਰਧਾਨ ਨੇ। ਇਹਨਾਂ ਦੇ ਅੰਦਰ ਇੱਛਾਵਾਂ ਬਹੁਤ ਨੇ ਬਿਲਗੇ ਦੇ ਵਿਕਾਸ ਦੇ ਲਈ। ਇਹਨਾਂ ਕੋਲ ਰੋਡ ਮੈਪ ਤਿਆਰ ਆ ਤੇ ਖਾਸ ਕਰ ਬਿਲਗੇ ਦੇ ਵਿੱਚ ਜਿਹੜਾ ਨਸ਼ਾ ਆ, ਉਹ ਬਹੁਤ ਭਾਰੂ ਆ ਤੇ ਇਹਨਾਂ ਦਾ ਕਹਿਣਾ ਕਿ ਅਸੀਂ 13 ਦੇ 13 ਐਮਸੀ ਜਿਹੜੇ ਆ, ਉਹ ਇਹ ਤਹੱਈਆ ਕਰਾਂਗੇ, ਇੱਕ ਮਤਾ ਆਉਣ ਵਾਲੀ ਮੀਟਿੰਗ ਵਿੱਚ ਲਿਆਵਾਂਗੇ ਕਿ 13 ਦੇ ਵਿੱਚੋਂ ਕੋਈ ਵੀ ਐਮਸੀ ਜਿਹੜਾ ਆ, ਥਾਣੇ ਕਚਹਿਰੀਆਂ ਦੇ ਜਾ ਕੇ ਉਹਨਾਂ ਦੇ ਹੱਕ ਦੇ ਵਿੱਚ ਪੁਲਿਸ ਨੂੰ ਫੋਨ ਨਹੀਂ ਕਰੇਗਾ, ਕੋਈ ਇਹਨਾਂ ਨਸ਼ੇ ਵਾਲਿਆਂ ਦੀ ਪੈਰਵੀ ਨਹੀਂ ਕਰੇਗਾ ਤੇ ਨਸ਼ੇ ਦੇ ਖਿਲਾਫ ਇਹ ਜਲਦ ਹੀ ਜਿਹੜੀ ਇਹ ਪਿੰਡ ਦੇ ਵਿੱਚ, ਬਿਲਗੇ ਦੇ ਵਿੱਚ ਮੁਹਿੰਮ ਵੀ ਸ਼ੁਰੂ ਕਰਨ ਜਾ ਰਹੇ ਆ। Chetna Channel ਲਈ ਪ੍ਰਦੀਪ ਰਾਜਾ।